ਸਾਡੇ ਤੇ ਕਿਤੇ ਬੈਠੇ ਹੋਈਏ ਝੂਠੇ ਪਰਚੇ ਪਾ ਦਿੰਦੇ ਨੇ, ਯੂਏਪੀਏ ਵਰਗੇ ਪਰਚੇ ਪਾ ਦਿੰਦੇ ਨੇ। ਦਿੱਲੀ ਦੇ ਅੰਦੋਲਨ ਦੇ ਵਿੱਚ ਬੈਠਿਆਂ ਤੇ ਨੈਸ਼ਨਲ ਸਿਕਿਉਰਿਟੀ ਐਕਟ ਲਾ ਸਕਦੇ ਨੇ ਕਿਸੇ ਤੇ ਕਿਤੇ ਬੈਠਿਆਂ ਤੇ। ਤਿੰਨ ਸੌ ਸੱਤ ਤੇ ਤਿੰਨ ਸੌ ਦਸ ਵਰਗੇ ਸੱਤ ਵਰਗੇ ਮੁਕੱਦਮੇ ਪਾਉਣੇ ਤਾਂ ਇਹਨਾਂ ਵਾਸਤੇ ਹਾਸੀ ਖੇਡ ਹੀ ਹੈ ਤੇ ਆਮ ਜਿਹੀ ਗੱਲ ਹੈ। ਇਸ ਕਰਕੇ ਪੰਜਾਬ ਦੇ ਤੇ ਹਿੰਦੁਸਤਾਨ ਦੇ ਐਜੀਟੇਸ਼ਨ ਦੀ ਅਗਵਾਈ ਕਰਨ ਵਾਲੇ ਲੋਕਾਂ ਦੇ ਉੱਤੇ ਝੂਠੇ ਪਰਚੇ ਕਰਕੇ ਉਹਨਾਂ ਦੀ ਜ਼ਬਾਨ ਬੰਦ ਕਰਨਾ ਇਹਦਾ ਰਿਵਾਜ ਹੈ, ਇਹਦਾ ਸੁਭਾਅ ਹੈ ਹਾਕਮਾਂ ਦਾ। ਹਰ ਐਜੀਟੇਸ਼ਨ ਨੂੰ ਫੇਲ ਕਰਨ ਦੀ ਖਾਤਰ ਉਹਨਾਂ ਦਾ ਇਹ ਸੁਭਾਅ ਬਣਿਆ ਹੋਇਆ। ਇਸ ਕਰਕੇ ਇਹ ਗੱਲ ਕਿਉਂ ਨਾ ਕਹੀ ਜਾਵੇ ਕਿ ਹਾਕਮੋ, ਇਸ ਗੱਲ ਤੋਂ ਬਾਜ਼ ਆਓ। ਸਾਡੇ ਲੋਕਾਂ ਦੇ ਵਿੱਚ ਇਸ ਗੱਲ ਦਾ ਗੁੱਸਾ ਹੈ ਕਿ ਜਿਹੜੇ ਲੋਕ ਤੁਹਾਡੇ ਕਾਨੂੰਨ ਤੇ ਵਿਧਾਨ ਦੇ ਮੁਤਾਬਕ ਸਜ਼ਾਵਾਂ ਕੱਟ ਚੁੱਕੇ ਨੇ, ਜਿਹਨੂੰ ਤੁਹਾਡੀ ਅਦਾਲਤ ਨੇ ਮੁਲਜ਼ਮ ਮੰਨ ਕੇ ਸਜ਼ਾਵਾਂ ਦਾ ਐਲਾਨ ਕਰਤਾ ਤੇ ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਭਾਵੇਂ ਉਹ ਖਾਲਿਸਤਾਨੀ ਨੇ, ਭਾਵੇਂ ਉਹ ਨਕਸਲਵਾੜੀਏ ਨੇ, ਜਾਂ ਉਹ ਕਿਸੇ ਕ੍ਰਿਮੀਨਲ ਕੇਸਾਂ ਦੇ ਵਿੱਚ ਬੰਦ ਨੇ, ਉਹਨਾਂ ਦੀਆਂ ਜੇਲ੍ਹਾਂ ਜਦੋਂ ਪੂਰੀਆਂ ਹੋ ਗਈਆਂ ਤਾਂ ਜੇਲ੍ਹਾਂ ਦੇ ਵਿੱਚ ਰੱਖਣ ਦਾ ਤੁਕ ਕੀ ਹੈ? ਦੱਸ ਦੇਵੇ ਕੋਈ ਹਕੂਮਤ। ਤੇ ਤੁਹਾਡੇ ਚੁਣੇ ਹੋਏ ਪਾਰਲੀਮੈਂਟਾਂ ਦੇ ਮੈਂਬਰ ਕਦੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਦਾ ਸਵਾਲ ਕੀਤਾ ਉਹਨਾਂ ਨੇ ਕਿ ਤੀਹ ਤੀਹ ਸਾਲ, ਅਠਾਈ ਅਠਾਈ ਸਾਲ ਹੋ ਗਏ ਜੇਲ੍ਹਾਂ ਦੇ ਵਿੱਚ ਅੰਡਰ ਟ੍ਰਾਇਲ ਲੋਕ ਬੰਦ ਕਰ ਰੱਖੇ ਨੇ, ਤੇ ਉਮਰਾਂ ਲੰਘਣ ਤੋਂ ਬਾਅਦ ਤੁਹਾਡੀਆਂ ਅਦਾਲਤਾਂ ਉਹਨਾਂ ਨੂੰ ਕਹਿ ਦਿੰਦੀਆਂ ਨੇ ਵੀ ਜਾਓ ਘਰ ਨੂੰ, ਤੁਸੀਂ ਹੁਣ ਬਰੀ ਹੋ। ਕਿ ਉਹ ਅਠਾਈ ਤੀਹ ਸਾਲ ਦੇ ਵਕਤ ਵਿੱਚ ਉਹਦਾ ਇਕਨੋਮੀ ਦਾ ਕਿੰਨਾ ਨੁਕਸਾਨ ਹੋ ਗਿਆ, ਉਹਦਾ ਪਰਿਵਾਰ ਦਾ ਕਿੰਨਾ ਨੁਕਸਾਨ ਹੋ ਗਿਆ, ਉਹ ਘਾਟਿਆਂ ਦੀ ਪੂਰਤੀ ਕਿੱਥੋਂ ਹੋਊਗੀ? ਕੋਈ ਕਾਨੂੰਨ ਬਣਿਆ ਹੋਇਆ ਕੀ ਪਾਰਲੀਮੈਂਟ ਦੇ ਵਿੱਚ ਇਹਦਾ ਕੋਈ ਜਵਾਬ ਦਿੰਦਾ? ਜਦੋਂ ਤੁਹਾਡਾ ਆਪਦਾ ਸੰਵਿਧਾਨ, ਤੁਹਾਡਾ ਆਪਦਾ ਕਾਨੂੰਨ ਇਹ ਗੱਲ ਪ੍ਰਵਾਨ ਕਰਦਾ ਕਿ ਦੋਸ਼ੀ ਓਨਾ ਚਿਰ ਨਹੀਂ ਮੰਨ ਸਕਦਾ ਬੰਦਾ ਜਿੰਨਾ ਚਿਰ ਦੋਸ਼ੀ ਅਦਾਲਤ ਐਲਾਨ ਨਹੀਂ ਕਰਦੀ ਕਿ ਇਹ ਮੁਜਰਮ ਹੈ ਤੇ ਇਹ ਦੋਸ਼ੀ ਹੈ ਤੇ ਆ ਇਹਨੂੰ ਸਜ਼ਾ ਹੈ। ਸਜ਼ਾਵਾਂ ਪਰਚੇ ਦਰਜ ਹੁੰਦੇ ਨੇ, ਉਹਨਾਂ ਤੇ ਚਰਚਾ ਹੁੰਦੀ ਹੈ, ਉਹਨਾਂ ਤੇ ਬਹਿਸ ਹੁੰਦੀ ਹੈ, ਜੇ ਉਹ ਐਵੀਡੈਂਸ ਪੂਰੇ ਨੇ ਤੇ ਸਜ਼ਾਵਾਂ ਹੋ ਜਾਂਦੀਆਂ ਨੇ, ਗਲਤ ਨੇ ਠੀਕ ਨੇ। ਅਸੀਂ ਮੰਨਦੇ ਹਾਂ ਵੀ ਉੱਥੇ ਫੈਸਲੇ ਹੁੰਦੇ ਨੇ ਅਦਾਲਤਾਂ ਦੇ ਵਿੱਚ, ਇਨਸਾਫ ਨਹੀਂ ਹੁੰਦੇ, ਕਿਉਂਕਿ ਫੈਸਲਾ ਹਮੇਸ਼ਾ ਸਬੂਤਾਂ ਦੇ ਆਧਾਰ ਤੇ ਹੁੰਦਾ ਤੇ ਸਬੂਤ ਤਕੜੇ ਬੰਦੇ ਮਾੜੇ ਬੰਦਿਆਂ ਤੇ ਬਹੁਤ ਛੇਤੀ ਬਣਾ ਲੈਂਦੇ ਨੇ, ਤੇ ਹਕੂਮਤਾਂ ਐਜੀਟੇਸ਼ਨ ਕਰਨ ਵਾਲੇ ਬੰਦਿਆਂ ਤੇ ਸਬੂਤ ਬਣਾ ਲੈਂਦੇ ਨੇ। ਇਸ ਕਰਕੇ ਫਿਰ ਵੀ ਤੁਸੀਂ ਆਪਣੇ ਤਰੀਕੇ ਨਾਲ ਕੀਤੇ ਹੋਏ ਫੈਸਲਿਆਂ ਦੇ ਮੁਤਾਬਕ ਵੀ ਪੂਰੇ ਨਹੀਂ ਉਤਰਦੇ। ਦੱਸੋ ਉਹ ਜੇਲ੍ਹਾਂ 'ਚ ਬੰਦ ਕਿਉਂ ਰੱਖੇ ਹੋਏ ਨੇ? ਦੱਸ ਦਿਓ, ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਕਿਸੇ ਬੰਦੇ ਨੂੰ ਜੇਲ੍ਹ ਦੇ ਵਿੱਚ ਬੰਦ ਕਰਕੇ ਰੱਖਣਾ ਕਿਵੇਂ ਜਾਇਜ਼ ਹੈ? ਕਿਸੇ ਅੱਤਵਾਦ, ਕਿਸੇ ਨਕਸਲੀਏ ਨੂੰ ਕਿਸੇ ਆਦਿਵਾਸੀ ਇਲਾਕੇ ਦੇ ਵਿੱਚੋਂ, ਕਿਸੇ ਬੁੱਧੀਜੀਵੀ, ਕਿਸੇ ਸਾਹਿਤਕਾਰ ਨੂੰ ਜਿਹਨੇ ਕੋਈ ਐਜੀਟੇਸ਼ਨ ਕਰਨ ਵਾਲੇ ਲੋਕਾਂ ਦੇ ਹੱਥ ਦੇ ਵਿੱਚ ਲਿਖਿਆ ਹੈ ਜਾਂ ਕੋਈ ਬੋਲਿਆ ਹੈ ਜਾਂ ਕੋਈ ਬੋਲ ਰਿਹਾ ਹੈ, ਤੇ ਤੁਸੀਂ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਣਾ ਤੁਹਾਡੇ ਵਾਸਤੇ ਇਹ ਜਾਇਜ਼ ਕਿਵੇਂ ਹੈ? ਤੇ ਉਹਨਾਂ ਨੂੰ ਸਾਲਾਂ ਬੱਧੀ ਤੁਸੀਂ ਜੇਲ੍ਹਾਂ 'ਚ ਡੱਕ। ਸ਼ਰਮ ਦੀ ਗੱਲ ਇਹ ਹੈ ਕਿ ਸਾਈਂ ਬਾਬਾ ਵਰਗੇ ਅਪਾਹਜ ਬੰਦੇ ਨੂੰ ਜੇਲ੍ਹਾਂ 'ਚ ਡੱਕਦਾ ਪ੍ਰੋਫੈਸਰ ਹੈ ਦਿੱਲੀ ਯੂਨੀਵਰਸਿਟੀ ਦਾ, ਵਿਚਾਰਾ ਹੁਣ ਚਲਾ ਗਿਆ, ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਤੇ ਬਾਅਦ ਦੇ ਵਿੱਚ ਕਿੰਨਾ ਚਿਰ ਰੱਖ ਕੇ ਸਰ ਅਦਾਲਤ ਨੇ ਉਹਨੂੰ ਬਰੀ ਕਰ। ਕੋਈ ਪੁੱਛਣ ਵਾਲਾ ਨਹੀਂ ਕਿ ਆਹ ਜੋ ਹੋ ਰਿਹਾ ਹੈ, ਜੇ ਆਹ ਵਾਪਰ ਰਿਹਾ ਹੈ, ਤੁਸੀਂ ਇਸ ਲੋਕ ਰਾਜ ਨੂੰ, ਇਸ ਜਮਹੂਰੀਅਤ ਨੂੰ, ਇਹ ਪ੍ਰਜਾਤੰਤਰ ਦੇਸ਼ ਨੂੰ ਤੁਸੀਂ ਇਹ ਇਹਦਾ ਬਣਾ ਕੀ ਰੱਖਿਆ? ਸਾਡੀ ਇਸ ਕਰਕੇ ਇਹ ਜ਼ੋਰਦਾਰ ਮੰਗ ਹੈ ਕਿ ਜਿਹੜੇ ਲੋਕ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਭਾਵੇਂ ਉਹ ਕੋਈ ਵੀ ਲੋਕ ਹੋਣ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਫੌਰੀ ਬਾਹਰ ਰਿਹਾ ਕੀਤਾ ਜਾਵੇ। ਤੇ ਅੱਗੇ ਵਾਸਤੇ ਜਿਹੜੇ ਲੋਕਾਂ ਤੇ ਤੁਸੀਂ ਪਰਚੇ ਪਾਉਂਦੇ ਹੋ, U A P, national security act, AFSPA ਵਰਗੇ ਕਾਨੂੰਨ, ਕਾਲੇ ਕਾਨੂੰਨ ਬਣਾ ਕੇ ਆਹ ਜਮਹੂਰੀ ਲੋਕਾਂ ਦੀ ਆਵਾਜ਼ ਬੰਦ ਕਰਨ ਦੀ ਖਾਤਰ ਸਾਲਾਂ ਬੱਧੀ ਜੇਲ੍ਹਾਂ 'ਚ ਡੱਕੇ ਨੇ, ਉਹ ਸਾਰਿਆਂ ਨੂੰ ਵੀ ਫੌਰੀ ਰਿਹਾ ਕੀਤਾ ਜਾਵੇ। ਇਹ ਸਾਡੀ ਮੰਗ ਹੈ। ਦੂਜਾ ਮਸਲਾ ਸਾਡਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਸਾਡੇ ਤੇ ਬਹੁਤ ਸਾਰੇ ਪੱਤਰਕਾਰ ਅੱਜ ਵੀ ਇਹ ਸਵਾਲ ਕਰਦੇ ਨੇ ਕਿ ਤੁਸੀਂ ਦਸ ਤਰੀਕ ਨੂੰ ਚੰਡੀਗੜ੍ਹ ਕਿਉਂ ਨਹੀਂ ਗਏ?
ਅਸੀਂ ਸੱਤ ਤਰੀਕ ਨੂੰ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਅੰਦੋਲਨ ਦਾ ਵੱਡਾ ਬਿਆਨ ਲਵਾਤਾ ਕਿ ਵਿਦਿਆਰਥੀਓ, ਅਸੀਂ ਤੁਹਾਡੇ ਨਾਲ। ਜਦੋਂ ਦਸ ਤਰੀਕ ਦਾ ਪ੍ਰੋਗਰਾਮ ਆਇਆ, ਸਾਡੀ ਟੀਮ ਸੂਬਾ ਕਮੇਟੀ ਦੇ ਦੋ ਤਿੰਨ ਖਿੱਤਿਆਂ 'ਚ, ਖਡੂਰ ਸਾਹਿਬ, ਅਜਨਾਲੇ ਦੇ ਰਾਵੀ ਦੇ ਕੰਢੇ ਦੇ ਏਰੀਏ 'ਚ ਤੇ ਫਾਜ਼ਿਲਕਾ ਦੇ ਇਲਾਕੇ ਦੇ ਵਿੱਚ ਸਾਡੀਆਂ ਟੀਮਾਂ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਸਾਡੀ ਸਾਰੀ ਕਮੇਟੀ ਉਧਰ ਬਿਜੀ ਸੀ, ਜਿਹਦੇ ਕਰਕੇ ਉਹ ਇਹ ਹੋਇਆ ਕਿ ਸੌ ਦੋ ਸੌ ਬੰਦਾ ਭੇਜਣਾ ਐਡੇ ਵੱਡੇ ਇਕੱਠ ਦੇ ਵਿੱਚ, ਉਹਦੇ ਵਿੱਚ ਸੂਬਾ ਕਮੇਟੀ ਦੀ ਸਾਰੀ ਦੀ ਗੈਰ ਹਾਜ਼ਰੀ ਹੋਣਾ, ਇਹ ਵਾਜਬ ਨਹੀਂ ਹੋਣਾ। ਤਾਂ ਕਿਉਂ ਨਾ ਇਸੇ ਇਸ਼ੂ ਦੇ ਉੱਤੇ ਇੱਕ ਡੇਟ ਰੱਖ ਕੇ ਆਪਾਂ ਵੱਡਾ ਇਕੱਠ ਕਰੀਏ। ਉਹ ਅੱਜ ਦੀ ਡੇਟ ਆਪਾਂ ਨੇ ਰੱਖੀ ਤੇ ਕੀਤਾ, ਤੇ ਕੱਲ੍ਹ ਯੂਨੀਵਰਸਿਟੀ ਦੇ ਵਿੱਚ ਸਾਥੀਆਂ ਨੂੰ ਮਿਲ ਕੇ ਜਾ ਕੇ ਉੱਥੇ ਹਾਜ਼ਰੀ ਲਵਾ ਕੇ ਆਏ ਆ, ਉਹਨਾਂ ਨੂੰ ਕਹਿ ਕੇ ਵੀ ਆਏ ਆ ਕਿ ਅਸੀਂ ਤੁਹਾਡੇ ਨਾਲ ਆ, ਤੇ ਸੱਦਾ ਵੀ ਦੇ ਕੇ ਆਏ ਆ। ਅੱਜ ਦੇ ਇਕੱਠ ਦੇ ਵਿੱਚ ਉਹ ਸਾਥੀ ਆਏ ਵੀ ਬੈਠੇ। ਇਸ ਕਰਕੇ ਇਹ ਜਿਹੜੀ ਯੂਨੀਵਰਸਿਟੀ ਵਾਲਾ ਮਸਲਾ, ਜਿਵੇਂ ਪ੍ਰੋਫੈਸਰ ਪਰਮਿੰਦਰ ਨੇ ਬਹੁਤ ਸਾਫ਼ ਕੀਤਾ ਕਿ ਅਸਲ ਵਿੱਚ ਮੈਨੂੰ ਵੀ ਉੱਥੇ ਸਵਾਲ ਕੀਤਾ ਇੱਕ ਸਾਥੀ ਨੇ ਕਿ ਸੰਨ ਸੰਤਾਲੀ ਤੋਂ ਬਾਅਦ ਪੰਜਾਬ ਦੇ ਵਿੱਚ ਕਾਲਜਾਂ ਤੇ ਯੂਨੀਵਰਸਿਟੀਆਂ ਦੀ ਗਿਣਤੀ ਹੈ ਜਿਹੜੀ, ਉਹ ਪਹਿਲਾਂ ਜਿੰਨੀ ਹੈ ਵਧੀ ਨਹੀਂ। ਜਿੰਨੀ ਮੈਨੂੰ ਲੱਗਦਾ ਇਹ ਵੀ ਜਿਹੜੀ ਹੁਣ ਦੀ ਹਾਲਤ ਹੈ ਸਰਕਾਰੀ ਸਕੂਲਾਂ ਦੀ, ਸਰਕਾਰੀ ਕਾਲਜਾਂ ਦੀ ਤੇ ਯੂਨੀਵਰਸਿਟੀਆਂ ਦੀ, ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ, ਇਹਨਾਂ ਨੂੰ ਖਤਮ ਕਰਨ ਦੀ ਪਾਲਿਸੀ ਜਿਹੜੀ ਹੈ ਸਰਕਾਰ ਦੀ ਲਗਾਤਾਰ ਜੱਗ ਜਾ ਰਹੀ। ਬਹੁਤ ਸਾਲ ਪਹਿਲਾਂ ਇੱਕ ਸਰਕੂਲੇਸ਼ਨ ਹੋਇਆ ਕਿ ਜਿਹੜੇ ਬੱਚੇ ਅੱਠਵੀਂ ਤੱਕ ਬੱਚੇ ਨੇ, ਉਹ ਕੋਈ ਕੁਐਸਚਨ ਪੇਪਰ ਦੇ ਵਿੱਚ ਕੁਝ ਲਿਖਣ ਨਾ ਲਿਖਣ, ਉਹ ਫੇਲ ਨਹੀਂ ਕਰਨ। ਅਖਬਾਰਾਂ ਦੇ ਵਿੱਚ ਫੋਟੋਆਂ ਲੱਗੀਆਂ, ਇੱਕ ਪੇਪਰ ਦਿੱਤਾ ਇੱਕ ਬੱਚੇ ਨੇ, ਉਹਦੇ ਜਿੰਨੇ ਕੁਐਸਚਨਾਂ ਦਾ ਆਨਸਰ ਆਇਆ ਉਹ ਉਹ ਟੀਚਰ ਨੇ ਜਿਹਨੇ ਪੇਪਰ ਚੈੱਕ ਕਰਨਾ ਸੀ, ਉਹਨੇ ਸਾਰੇ ਪੇਪਰ ਤੇ ਕਾਟਾ ਮਾਰ ਕੇ।